ਅੱਜ ਅਸੀਂ ਖੜੇ ਹਾਂ ਰੱਤੇਵਾਲ ਦੇ ਇੱਕ ਸਕੂਲ ਵਿੱਚ, ਜੋ ਕਿ ਪਬਲਿਕ ਸਕੂਲ ਦੇ ਵਿੱਚ ਰਾਤ ਸਮੇਂ ਚੋਰਾਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਹੈ। ਇਸੇ ਬਾਰੇ ਜੋ ਪਿੰਡ ਦੀ ਇਸੇ ਪ੍ਰਬੰਧਕ ਕਮੇਟੀ ਸਕੂਲ ਦੇ, ਉਹ ਵੀ ਆਏ ਹੋਏ ਹਨ ਤੇ ਨਾਲ ਪਿੰਡ ਦੇ ਪਤਵੰਤੇ ਸੱਜਣ, ਪੰਚ ਸਰਪੰਚ ਸਾਹਿਬਾਨ ਇੱਥੇ ਹਾਜ਼ਰ ਹਨ।
ਠੀਕ ਹੈ, ਬੁੱਤੇ ਜੋਗੇ ਹੈਗੇ ਆ।
ਅਸੀਂ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਇਹ ਐਡਾ ਭਾਰੀ ਨੁਕਸਾਨ ਹੋਇਆ, ਇਹਦੇ ਬਾਰੇ ਕੀ ਅੰਦਾਜ਼ਾ ਲਾਇਆ ਜਾ ਸਕਦਾ ਹੈ, ਕਿਉਂਕਿ ਸਰਦੀਆਂ ਦਾ ਮੌਸਮ ਹੈ ਔਰ ਚੋਰਾਂ ਦੇ ਬੜੇ ਹੌਸਲੇ ਬੁਲੰਦ ਦੇਖੇ ਗਏ ਹਨ। ਇੱਥੋਂ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਕੁਛ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਸ਼ਟਰਾਂ ਨੂੰ ਜੋ ਵੱਢਿਆ ਹੈ, ਤੇ ਇੱਕ ਸੁਨਿਆਰ ਦੀ ਦੁਕਾਨ ਤੇ ਵੀ ਹੱਥ ਫੇਰਿਆ, ਬਹੁਤ ਭਾਰੀ ਨੁਕਸਾਨ ਕੀਤਾ ਉਸੇ ਦੁਕਾਨ ਦਾ ਵੀ। ਤੇ ਉਹ ਸ਼ਟਰ ਉਹਨਾਂ ਦਾ ਕਟਰ ਨਾਲ ਵੱਢਿਆ ਗਿਆ, ਇਲੈਕਟ੍ਰਿਕ ਬਿਜਲੀ ਕਟਰ ਨਾਲ ਕੱਟਿਆ ਗਿਆ ਹੈ।
ਤੇਰਾ ਵੀ ਵਿੱਚ ਹੀ ਹੈ। ਇਕੱਠਾ ਹੀ ਹੈ, ਸਾਂਝਾ ਹੀ।
ਤੇ ਆਓ ਅਸੀਂ ਗੱਲ ਕਰਾਂਗੇ ਸਕੂਲ ਦੇ ਪ੍ਰਧਾਨ ਦੀ, ਮੈਨੇਜਮੈਂਟ ਕਮੇਟੀ ਦੇ ਸੁਭਾਸ਼ ਬਾਂਸੀ ਜੀ ਹੋਣਾਂ ਨਾਲ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਜਾਣਕਾਰੀ ਦਿਓ ਜੀ, ਜੋ ਇਹ ਰਾਤੀ ਇੱਥੇ ਵਾਰਦਾਤ ਹੋਈ, ਚੋਰਾਂ ਨੇ ਵਾਰਦਾਤ ਕੀਤੀ ਹੈ, ਕਿੰਨਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਇਲਾਕੇ ਨੂੰ ਕੀ ਸੁਨੇਹਾ ਜਾਂਦਾ, ਲੋਕਾਂ ਦੀ ਕਿਸ ਤਰ੍ਹਾਂ ਸੇਫਟੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਇੱਥੇ ਕਿੰਨਾ ਨੁਕਸਾਨ ਹੋਇਆ ਸਕੂਲ ਦਾ ਜੀ?
ਧੰਨਵਾਦ ਸੁਖਦੇਵ ਜੀ। ਗੱਲ ਇਦਾਂ ਵੀ ਜਿਹੜੀ ਰਾਤੀ ਚੋਰੀ ਹੋਈ ਹੈ ਨਾ, ਇਹ ਮਤਲਬ ਇੱਕ ਵੱਡੇ ਪੱਧਰ ਦੀ ਵੀ ਕਹਿ ਸਕਦੇ ਹਾਂ ਆਪਾਂ। ਸਕੂਲ ਦੇ ਜਿੰਨੇ ਵੀ ਸਾਡੇ ਰੂਮ ਸੀਗੇ, ਸਾਰਿਆਂ ਦੇ ਤਾਲੇ ਤੋੜ ਕੇ ਜੋ ਅੰਦਰ ਅਲਮਾਰੀਆਂ ਪਈਆਂ ਸੀ ਜਾਂ ਹੋਰ ਪਿਆ ਸੀ ਸਮਾਨ, ਉਹ ਸਾਰਾ ਤੋੜ ਕੇ, ਇੱਕ ਤਾਂ ਸਾਡੇ ਸਟੇਸ਼ਨਰੀ ਦੇ ਪੈਸੇ ਪਏ ਸੀ 80-85 ਹਜ਼ਾਰ ਰੁਪਈਆ, ਉਹ ਲੈ ਗਏ ਉਹ। ਇੱਕ DVR ਲੈ ਕੇ ਲਾ ਕੇ ਕੈਮਰੇ ਸਾਰੇ ਭੰਨਤੇ। ਤੇ ਉਹ ਤੋਂ ਇਲਾਵਾ ਲੈਪਟਾਪ ਸੀਗਾ, ਲੈਪਟਾਪ ਲੈ ਗਏ ਆ। ਤੇ ਇੱਥੇ ਨੁਕਸਾਨ ਕਰਨ ਤੋਂ ਬਾਅਦ ਫਿਰ ਮੇਨ ਮਾਰਕੀਟ ਤੇ ਜਾ ਕੇ ਉਹ ਸ਼ੁਰੂ ਹੋ ਗਿਆ ਕੰਮ ਉਹਨਾਂ ਦਾ। ਕਟਰ ਜਿਊਲਰ ਦੀ ਦੁਕਾਨ ਹੈ, ਉੱਥੇ ਉਹਨਾਂ ਨੇ ਭੰਨਣਾ ਸ਼ੁਰੂ ਕਰਤਾ ਉਹ। ਕੁਝ ਨੇੜੇ ਦੇ ਇੱਥੇ ਰਿਹਾਇਸ਼ੀ ਲੋਕ ਹੈਗੇ, ਉਹਨਾਂ ਨੂੰ ਆਵਾਜ਼ ਆਉਣ ਤੋਂ ਪਤਾ ਲੱਗਾ। ਜਦੋਂ ਹੌਲੀ ਹੌਲੀ ਕੁਝ ਬੰਦੇ ਇਕੱਠੇ ਹੋਏ ਤਾਂ ਵੀ ਭੱਜ ਗਏ। ਇੰਨੀ ਵਾਰਦਾਤ ਹੋਈ ਹੈ। ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਇਹ ਕੀ ਹੈਗਾ, ਤੇ ਇਹ ਤਾਂ ਕੀ ਕਹਿੰਦੇ ਹੁੰਦੇ ਅੱਜ ਕੱਲ੍ਹ ਸਿਸਟਮ ਫੇਲਿਅਰ ਹੀ ਹੈ ਨਾ ਜੀ। ਤੁਹਾਨੂੰ ਪਤਾ ਹੀ ਹੈ ਸਾਰੇ ਕੁਝ ਕੀ ਹੋ ਰਿਹਾ। ਹਰ ਚੀਜ਼ ਦੇ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਨਾ ਚ ਕਿੰਨੀ ਬੜੋਤਰੀ ਹੋ ਗਈ ਹੈ। ਡਿਪਾਰਟਮੈਂਟ ਦਾ ਆਪਣਾ ਕੰਮ ਕਰਨਾ ਹੁੰਦਾ, ਫੇਲਰ ਸਰਕਾਰ ਦਾ ਹੁੰਦਾ। ਤੁਸੀਂ ਦੇਖ ਲਓ ਹੁਣ, ਕਹਿਣ ਦੀ ਗੱਲ ਨਹੀਂ ਹੈ ਵੀ ਗੈਂਗਸਟਰਵਾਦ ਦੇਖ ਲਓ ਕਿੰਨਾ ਵੱਧ ਗਿਆ ਹੋਇਆ। ਤੁਸੀਂ ਦੇਖ ਹੀ ਰਹੇ ਹੋ ਰੋਜ਼ ਕੀ ਹੁੰਦਾ ਪੰਜਾਬ 'ਚ, ਹਰ ਦਿਨ ਕੋਈ ਨਾ ਕੋਈ ਬੱਚੇ ਨੂੰ ਮਾਰਤਾ ਜਾਂਦਾ ਗੋਲੀਆਂ ਮਾਰ ਕੇ। ਚੋਰੀ ਦਾ ਇੱਕ ਤੁੱਛ ਜੀ ਗੱਲ ਹੋ ਗਈ ਇਸ ਸਿਸਟਮ ਦੇ ਵਿੱਚ। ਤੇ ਸਿਸਟਮ ਦਾ ਫੇਲਿਅਰ ਹੈ, ਇਹ ਸਕੰਜਾ ਕੱਸਣਾ ਚਾਹੀਦਾ ਗਵਰਨਮੈਂਟ ਨੂੰ, ਉਹਨਾਂ ਦੀ ਡਿਊਟੀ ਹੈ ਇਹ।
ਮਾਨ ਜੀ, ਦੱਸਦੇ ਕਿ ਜਿਹੜੀ ਇਹ ਸਾਹਮਣੇ ਦੁਕਾਨ, ਸੁਨਿਆਰ ਦੀ ਦੁਕਾਨ, ਜਿਊਲਰ ਦੀ ਦੁਕਾਨ ਦੇ ਉੱਤੇ ਉਹਨਾਂ ਨੇ ਸ਼ਟਰ ਤੋੜਿਆ, ਉਹਦੀ ਦੁਕਾਨ ਦੇ ਉੱਤੇ ਉਹਨਾਂ ਨੇ ਕੋਈ ਰੱਖੇ ਹੋਏ ਸੀ, ਹਥਿਆਰ ਰੱਖੇ ਹੋਏ ਸੀ ਸਮਥਿੰਗ, ਜਿਵੇਂ ਕਿ ਬੋਤਲਾਂ ਖਾਲੀ ਕੱਚ ਦੀਆਂ ਰੱਖੀਆਂ ਹੋਈਆਂ ਸੀ, ਰੋੜੇ ਇੱਟਾਂ ਰੱਖੇ ਹੋਏ ਸੀਗੇ। ਤੁਸੀਂ ਇਹ ਤੇ ਕਿਆ ਅੰਦਾਜ਼ਾ ਲਾ ਸਕਦਾ ਜੀ ਕਿ ਉਹ ਕਿਸ ਆਪਣੀ ਮਨਸ਼ਾ ਨਾਲ ਇਸੇ ਚੋਰੀ ਅੰਜਾਮ ਦੇਣ ਵਾਸਤੇ ਆਏ ਸੀਗੇ? ਕਿਸੇ ਜਾਨੋਂ ਮਾਰਨ ਵਾਸਤੇ ਆਏ ਕਿ ਇਹਦੇ ਨਾਲ ਉਹਨਾਂ ਦਾ ਕੋਈ ਆਈਡੀਆ ਸੀ ਉਹਨਾਂ ਦਾ ਇਸ ਤਰ੍ਹਾਂ ਦਾ?
ਨਹੀਂ, ਇਦਾਂ ਕੁਝ ਨਹੀਂ ਹੈਗਾ ਵੀ ਜਾਨੋਂ ਮਾਰਨਾ ਹੋਊਗਾ। ਇਹ ਹੁੰਦਾ ਜਿਵੇਂ ਜਬਰਨ ਚੋਰੀ ਜਿਹਨੂੰ ਕਹਿੰਦੇ ਆਪਾਂ, ਤੇ ਜ਼ਬਰਦਸਤੀ ਜੇ ਕਿਤੇ ਕੋਈ ਬੰਦਾ ਵਿੱਚ ਆ ਵੀ ਜਾਂਦਾ ਤਾਂ ਜਿਵੇਂ ਬੋਤਲਾਂ ਰੱਖੀਆਂ, ਛੱਡ ਕੇ ਬੋਤਲ ਮਾਰੋ, ਅਗਲਾ ਨੁਕਸਾਨ ਕਰ ਦੋ। ਮਤਲਬ ਕਿ ਇਹੋ ਜਿਹੀ ਨੀਤ ਨਹੀਂ ਕਿ ਬੰਦਾ ਮਾਰਨੇ ਆ, ਵੈਸੇ ਬੇਸਿਕਲੀ ਤਾਂ ਉਹ ਚੋਰੀ ਕਰਨੀ ਆਏ ਸੀ।
ਆਪਣੀ ਜਾਨ ਬਚਾਉਣ ਵਾਸਤੇ ਉਹਨਾਂ ਨੇ ਆਪਣੇ ਉੱਥੇ ਪ੍ਰਬੰਧ ਕੀਤਾ ਹੋਇਆ ਸੀ।
ਬਿਲਕੁਲ, ਬਿਲਕੁਲ।
ਠੀਕ ਹੈ। ਕਾਰਖੰਡ ਪੁਲਿਸ ਦੇ ਉਪਰਾਲੇ ਨਾਲ ਫਿੰਗਰਪ੍ਰਿੰਟ ਟੀਮ ਆ ਚੁੱਕੀ ਹੈ, ਜਿਨ੍ਹਾਂ ਨੇ ਕਿ ਇਹ ਪਤਾ ਕਰਨਾ ਕਿ ਇਹ ਕਿਸ ਚੋਰ ਨੇ ਕਿਸ ਤਰ੍ਹਾਂ ਕੀਤਾ ਹੈ। ਉਮੀਦ ਹੈ ਕਿ ਚੋਰ ਫੜੇ ਜਾਣਗੇ, ਐਸੀ ਗੱਲ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਪੁਲਿਸ ਇਸ ਵੇਲੇ ਪੱਬਾਂ ਭਾਰ ਹੋਈ ਹੈ, ਆਪਣਾ ਪੂਰਾ ਤਨਦੇਹੀ ਨਾਲ ਕੰਮ ਕਰ ਰਹੇ ਹੈ, ਉਮੀਦ ਹੈ ਕਿ ਚੋਰ ਪਕੜੇ ਜਾਣਗੇ। ਔਰ ਸਾਡੇ ਅਫਸਰ ਸਾਹਿਬਾਨ ਬੜੀ ਬਰੀਕੀ ਨਾਲ ਆਪਣੇ ਤਰੀਕੇ ਨਾਲ ਇਹ ਕਰ ਰਹੇ ਹਨ, ਇਹਦੀ ਜਾਣਕਾਰੀ ਲੈ ਰਹੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਚੋਰੀ ਹੋਈ ਹੈ, ਕਿਹੜੇ ਬੰਦੇ ਦੇ ਇਹਦੇ ਹੱਥ ਹੈ, ਕਿਸ ਬੰਦੇ ਦਾ ਇਹਦੇ ਵਿੱਚ ਸਾਰਾ, ਕਿਸ ਬੰਦੇ ਨੇ ਅੰਜਾਮ ਦਿੱਤਾ ਇਸ ਚੋਰੀ ਨੂੰ। ਜੋ ਸਕੂਲ ਦੇ ਵਿੱਚ ਨੁਕਸਾਨ ਹੋਇਆ ਹੈ, ਦੇਖੋ ਕਿਸ ਤਰ੍ਹਾਂ ਉਹਨਾਂ ਨੇ ਸਮਾਨ ਖਿਲਾਰਿਆ ਹੈ। ਇਹਦੇ ਵਿੱਚ ਦੇਖੋ ਅਲਮਾਰੀ ਭੰਨਤੋੜ ਕੀਤੀ ਹੈ। ਨੁਕਸਾਨ ਜਿਹੜਾ ਹੋਇਆ ਉਹ ਹੋਇਆ। ਇਹਦੇ ਨਾਲ ਜੋ ਇਲਾਕੇ ਵਿੱਚ ਦਹਿਸ਼ਤਗਰਦੀ ਦਾ ਮਾਹੌਲ ਬਣਦਾ ਜਾ ਰਿਹਾ ਹੈ, ਇਹਦੇ ਨਾਲ ਸਾਰੇ ਪਤਵੰਤੇ ਸੱਜਣ ਇਹ ਮਾਯੂਸ ਹਨ ਇਸ ਗੱਲ ਤੇ ਕਿ ਆਉਣ ਵਾਲੇ ਸਮੇਂ ਵਿੱਚ ਕੀ ਬਣੂਗਾ ਇਸ ਤਰ੍ਹਾਂ ਦਾ, ਕਿ ਜੋ ਇੱਕ ਧਾਰਮਿਕ ਸੰਸਥਾ ਨੂੰ ਨਹੀਂ ਬਖਸ਼ ਸਕਦੇ ਹੈ ਚੋਰ, ਉਹ ਕਿਸੇ ਦੇ ਘਰ ਦੀ ਸੇਫਟੀ ਕਿਆ ਹੋਊਗੀ? ਅਸੀਂ ਆਪਣੇ ਘਰਾਂ ਦਾ ਕਿਸ ਤਰ੍ਹਾਂ ਬਚਾਅ ਕਰਾਂਗੇ, ਆਪਣੇ ਪਰਿਵਾਰਾਂ ਦਾ? ਆਓ ਅਸੀਂ ਹੋਰ ਵੀ ਦਿਖਾਲਦੇ ਹਾਂ ਕਿੱਥੇ ਕਿੱਥੇ ਨੁਕਸਾਨ ਹੋਇਆ ਇੱਥੇ। ਨੀਚੇ, ਨੀਚੇ, ਨੀਚੇ। ਚਲੋ ਜੀ। ਪੁਲਿਸ ਬੜੀ ਬਰੀਕੀ ਨਾਲ ਤਫਤੀਸ਼ ਕਰ ਰਹੀ ਹੈ ਔਰ ਕਾਰਖੰਡ ਪੁਲਿਸ ਰਾਤ ਦੀ ਉਸੇ ਟਾਈਮ ਤੋਂ ਪੱਬਾਂ ਭਾਰ ਹੋਏ ਹਨ। ਉਹਨਾਂ ਨੇ ਆਪਣੀ ਪੂਰੀ ਪੁਲਿਸ ਟੀਮ ਲੈ ਕੇ ਇਸ ਵੇਲੇ ਪ੍ਰਬੰਧ ਕੀਤਾ ਕਿ ਅਸੀਂ ਫਿੰਗਰਪ੍ਰਿੰਟ ਐਕਸਪਰਟ ਨੂੰ ਮੰਗਾ ਕੇ ਇਹ ਦੇਖਦੇ ਹਾਂ ਕਿ ਉਹ ਆਈ।